ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ।
ਤਾਂ ਮੇਰੇ ਮਿੱਤਰੋ, ਉੱਥੇ ਲੈ ਗਏ ਤੁਸੀਂ ਗੱਲ, ਜਿਹੜਾ ਡਬਲਯੂਟੀਓ ਕਹਿੰਦਾ ਕਿ ਦਸ ਪਰਸੈਂਟ ਤੋਂ ਵੱਧ ਤੁਸੀਂ ਇੱਥੋਂ ਦੀ ਫਸਲ ਦਾ ਉਤਪਾਦਨ ਖਰੀਦ ਨਹੀਂ ਸਕਦੇ, ਉੱਥੇ ਕਹਿਣਾ ਪਿਆ ਭਾਰਤ ਸਰਕਾਰ ਨੂੰ ਕਿ ਸਾਨੂੰ ਅਲਾਉ ਕਰੋ, ਇਹ ਸ਼ਰਤਾਂ ਖਤਮ ਕਰੋ ਸਾਡੇ ਤੋਂ। ਇਹ ਤੁਹਾਡੇ ਅੰਦੋਲਨ ਦਾ ਦਬਾਅ ਹੈ, ਛੋਟਾ ਨਹੀਂ ਦਬਾਅ। ਯਾਦ ਕਰਿਓ, ਤੁਸੀਂ ਗੰਨੇ ਦੀ ਕਾਸ਼ਤ ਕਰਨ ਵਾਲੇ ਲੋਕ ਹੋ ਜਿਹੜੇ, ਕਦੇ ਗੰਨੇ ਦੀ ਕੀਮਤ ਇਹਨਾਂ ਮਹੀਨਿਆਂ 'ਚ ਕਦੇ ਵਧੀ ਹੈ? ਜੇ ਗੰਨੇ ਦੀ ਕੀਮਤ ਦਾ ਐਲਾਨ ਹੁੰਦਾ ਤਾਂ ਜੁਲਾਈ ਦੇ ਵਿੱਚ ਜਾ ਕੇ ਹੁੰਦਾ, ਜੂਨ ਜੁਲਾਈ 'ਚ। ਆਹ ਤੁਹਾਡੇ ਅੰਦੋਲਨ ਨੇ ਫਿਕਰ ਪਾਇਆ ਦਿੱਲੀ ਦੇ ਤਖਤ ਤੇ ਬੈਠੇ ਲੋਕਾਂ ਨੂੰ ਔਰ ਐਲਾਨ ਜਿਹੜੇ ਹਰਿਆਣੇ ਦੇ ਲੋਕ ਨੇ, ਇਹਨਾਂ ਦਾ ਅਸੀਂ ਜਿਹੜਾ ਕੋਆਪਰੇਟਿਵ ਦਾ ਕਰਜ਼ਾ ਹੈ, ਉਹਦਾ ਵਿਆਜ ਮਾਫ ਕਰਦੇ ਹਾਂ। ਇਹ ਤੁਹਾਡਾ ਅੰਦੋਲਨ ਕਰਵਾ ਰਿਹਾ ਦੋਸਤੋ। ਅਗਲੀ ਗੱਲ, ਤੁਹਾਡਾ ਅੰਦੋਲਨ ਇਹ ਅੰਦੋਲਨ ਹੋ ਨਿਕਲਿਆ। ਅੱਜ ਤੱਕ ਸਰਕਾਰਾਂ ਤੋਂ ਕਿਸੇ ਵੀ ਸ਼ਹੀਦ ਨੂੰ ਸ਼ਹੀਦ ਦਾ ਦਰਜਾ ਨਹੀਂ ਦਵਾਇਆ ਗਿਆ ਸਾਡੇ ਤੋਂ, ਔਰ ਤੁਹਾਡੇ ਇਸ ਯੋਧੇ ਨੂੰ ਸ਼ਹੀਦ ਦਾ ਦਰਜਾ ਮਿਲਿਆ ਹੈ। ਇਹ ਛੋਟੀ ਗੱਲ ਨਹੀਂ। ਇਹ ਸਾਡਾ ਸ਼ੁਭਕਰਨ ਧਰੁਵ ਤਾਰੇ ਦੀ ਤਰ੍ਹਾਂ ਚਮਕਦਾ ਰਹੇਗਾ ਜਦ ਤੱਕ ਕਿਸਾਨੀ ਰਹੇਗੀ। ਇਹ ਪ੍ਰਾਪਤੀ ਹੈ ਇਸ ਅੰਦੋਲਨ ਦੀ। ਲੜਾਈ ਮੇਰੇ ਦੋਸਤੋ, ਮੇਰੇ ਤੋਂ ਪਹਿਲਾਂ ਪੰਧੇਰ ਸਾਹਿਬ ਗੱਲ ਕਰਕੇ ਗਏ, ਅਗਰ ਕਰੂਰਤਾ ਦੀ ਗੱਲ ਕਰੀਏ, ਸਰਕਾਰਾਂ ਦੀ ਨਿਰਦਇਤਾ ਦੀ ਗੱਲ ਕਰੀਏ, ਤਾਂ ਦੇਖਿਓ ਕਦੇ ਕਦੇ ਸੰਸਾਰ ਲੈਵਲ ਦੇ ਉੱਤੇ ਲੜਾਈਆਂ ਲੱਗਦੀਆਂ ਦੇਖੀਆਂ ਨੇ ਅਸੀਂ ਸਾਰਿਆਂ ਨੇ। ਪਰ ਅੱਜ ਤਾਂ ਮੀਡੀਆ ਦਾ ਯੁੱਗ ਹੈ, ਹਰ ਗਰਾਊਂਡ ਦੇ ਉੱਤੇ ਹੋ ਰਹੀ ਲੜਾਈ ਤੁਹਾਨੂੰ ਦਿਸ ਰਹੀ ਹੁੰਦੀ ਹੈ, ਪਰ ਕਦੇ ਵੀ ਕਦੇ ਵੀ ਕਿਸੇ ਸਰਕਾਰ ਨੇ ਮੈਡੀਕਲ ਦੀਆਂ ਸਹੂਲਤਾਂ ਬਰਬਾਦ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਇੱਥੇ ਉਹ ਵੀ ਹੋਇਆ। ਅਸੀਂ ਇਹ ਗੱਲ ਕਹੀ ਸੀ ਬਹੁਤ ਵਾਰੀ ਜਦੋਂ ਪਿੰਡਾਂ 'ਚ ਅੰਦੋਲਨ ਦੀ ਤਿਆਰੀ ਕਰਦੇ ਸੀ ਕਿ ਲੋਕੋ, ਇਹਦੇ ਵਿੱਚ ਇੱਕ ਮੰਗ ਉਹ ਪਾਈ ਗਈ ਹੈ, ਜਦੋਂ ਉਸ ਮੰਗ ਦੇ ਉੱਤੇ ਸੱਟ ਵੱਜਣੀ ਹੈ ਜਾ ਕੇ, ਉਦੋਂ ਤੋਪਾਂ ਚੱਲਣਗੀਆਂ ਤੁਹਾਡੇ ਤੇ। ਔਰ ਉਹ ਸਿੱਧ ਹੋਇਆ, ਮੁਲਤਾਨ ਵਰਗੇ ਹਮਲੇ ਹੋਏ।
ਅੜਿੱਕਾ ਲੱਗ ਰਿਹਾ, ਬੈਠ ਜਾਓ, ਕੋਈ ਅੱਗੇ ਕਰੋ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ, ਉਹਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਜੁੜ ਬੈਠੀ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਲਵਾਇਓ ਹਾਜ਼ਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸ੍ਰੀ ਅਕਾਲ। ਸੋ ਫਿਰ ਬੇਨਤੀ ਕਰਾਂ ਕਿ ਸਟੇਜ ਦੇ ਉੱਪਰ ਹਰ ਇੱਕ ਜਥੇਬੰਦੀ ਦਾ ਇੱਕੋ ਨੁਮਾਇੰਦਾ ਹੋਵੇ। ਬਾਕੀ ਹੱਥ ਬੰਨ੍ਹ ਕੇ ਬੇਨਤੀ ਹੈ, ਪੰਡਾਲ ਦੇ ਵਿੱਚ ਸਾਜੋ ਮੂਹਰੇ ਆ ਕੇ। ਸੋ ਆਪਾਂ ਬੇਨਤੀ ਕਰਾਂ ਮੈਂ ਸਾਡੇ ਕਿਸਾਨੀ ਘੋਲ ਦੋ ਹਜ਼ਾਰ ਚੌਵੀ ਦੇ ਮਹਾਨ ਸ਼ਹੀਦ
ਭਾਈ ਸ਼ੁਭਕਰਨ ਸਿੰਘ ਜੀ ਵੱਲੋਂ ਭੈਣਾਂ ਦਾ ਭਰਾ ਸੀ। ਸ਼ੁਭਕਰਨ ਸਿੰਘ ਜੋਸ਼ੀਲਾ, ਛੇ ਫੁੱਟ ਕੱਦ ਵਾਲਾ ਨੌਜਵਾਨ, ਪਿੰਡ ਦੇ ਇਲਾਕੇ ਦੇ ਹਰ ਸਮਾਜਿਕ ਕਾਰੋਬਾਰ ਦੇ ਵਿੱਚ ਅੱਗੇ ਹੋ ਕੇ ਸੇਵਾਵਾਂ ਦਿੰਦਾ ਸੀ। ਸ਼ੁਭਕਰਨ ਨੇ ਆਪਣੀ ਪੜ੍ਹਾਈ ਪਿੰਡ ਦੇ ਹੀ ਸਰਕਾਰੀ ਸਕੂਲ ਤੋਂ ਸ਼ੁਰੂ ਕੀਤੀ, ਜਿੱਥੇ ਉਹਨੇ ਆਪਣੀ ਪੜ੍ਹਾਈ ਕਰੀ। ਬਚਪਨ ਤੋਂ ਲੈ ਕੇ ਖੇਤੀ ਦਾ ਬੜਾ ਸ਼ੌਕ ਰੱਖਦਾ ਸੀ। ਉਸ ਖੇਤੀ ਦੇ ਸ਼ੌਕ ਨੂੰ ਪਾਲਦਾ ਪਾਲਦਾ, ਉਸ ਖੇਤੀ ਨੂੰ ਕਾਰਪੋਰੇਟ ਸੈਕਟਰ ਦੇ ਚੁੰਗਲ ਤੋਂ ਬਚਾਉਂਦਾ ਬਚਾਉਂਦਾ ਆਖਰੀ ਇੱਕੀ ਫਰਵਰੀ ਦੋ ਹਜ਼ਾਰ ਚੌਵੀ ਨੂੰ ਖਨੌਰੀ ਬਾਰਡਰ ਤੇ ਲੜਦਾ ਲੜਦਾ ਆ ਸਮੁੱਚੇ ਦੇਸ਼ ਦੇ ਲੋਕਾਂ ਦੇ ਵਾਸਤੇ ਸ਼ਹਾਦਤ ਪ੍ਰਾਪਤ ਕਰ ਗਿਆ। ਸੋ ਕੋਟਨ ਕੋਟ ਪ੍ਰਣਾਮ ਅੱਜ।
कांड के बारे में, जिस जनरल डायर के बारे में पढ़ते थे और सुनते थे, इक्कीस तारीख को खनौरी बॉर्डर पे अपनी आंखों से भी वो देख लिया। ये कभी उम्मीद नहीं करी थी। आज भी हमारे भाई शहीद शुभकरण सिंह जी की वो तस्वीर आंखों के सामने से हटती नहीं है। वो उनकी मुड़ी हुई गर्दन और वो कुछ हाथ भी नहीं हिला रहे थे, आज भी वो आंखों के सामने रहती है। साथियों, ये सरकार हमारी मांगे तो पूरी कर ही नहीं रही। तेरह फरवरी से आंदोलन चल रहा है। सरकार हमारे जले पे नमक छिड़कने का काम कर रही है। जिस अजय मिश्रा टेनी ने लखीमपुर खीरी में चार किसानों और एक पत्रकार को अपनी गाड़ियों के नीचे रौंद दिया, उसको दोबारा से टिकट दी जा।
ਸ਼ਹੀਦ ਸ਼ੁਭਕਰਮਨ ਸਿੰਘ ਜੀ, ਜਿਨ੍ਹਾਂ ਦੀ ਅੰਤਮ ਅਰਦਾਸ ਵੀ ਇਕੱਤਰ ਹੋਈ। ਗੁਰੂ ਪਿਆਰੀ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਦਾ ਫਰਮਾਨ ਤੇ ਅਨਿਤ ਨਾ ਨਿਤ ਰਹੇ। ਆਪਾਂ ਨੂੰ ਪਤਾ ਆਪਣਾ ਸਰੀਰ ਵੀ ਕੇਵਲ ਤੇ ਕੇਵਲ ਇੱਕ ਨਿੱਤ ਰਹਿਣ ਵਾਲੀ ਚੀਜ਼ ਨਹੀਂ, ਇਹਨੇ ਵੀ ਕੇਵਲ ਤੇ ਕੇਵਲ ਇੱਕ ਦਿਨ ਚਲੇ ਜਾਣਾ। ਜੇ ਮੈਂ ਗੱਲ ਕਰਾਂ ਸ਼ਹੀਦ ਸ਼ੁਭਕਰਮਨ ਸਿੰਘ, ਜਿਹੜੇ ਸਾਨੂੰ ਵੱਡੀਆਂ ਵੱਡੀਆਂ ਪੈੜਾਂ ਛੱਡ ਕੇ ਗਏ ਨੇ ਛੋਟੀ ਉਮਰ ਦੇ ਵਿੱਚ, ਔਰ ਮੈਂ ਸਮਝਦਾ ਜਿਹੜੀਆਂ ਕਿਸਾਨੀ ਦੀਆਂ ਮੰਗਾਂ ਅਸੀਂ ਮੰਨਣ ਲਈ ਉੱਥੇ ਸ਼ਹੀਦੀਆਂ ਦੇ ਰਹੇ ਹਾਂ, ਔਰ ਉਹਨਾਂ ਮੰਗਾਂ ਨੂੰ ਮਨਾਉਣ ਲਈ ਇਹ ਸਾਡਾ ਸ਼ੁਭਕਰਮਨ ਸਿੰਘ ਸ਼ਹੀਦ ਸਦਾ ਸਾਨੂੰ ਯਾਦ ਦਿਵਾਉਂਦੇ ਰਹਿਣਗੇ ਕਿ ਜਿਹੜੀ ਸਾਡੀ ਲੜਾਈ ਆ ਕਿਸਾਨ ਵੀਰੋ, ਇਹ ਆਪਣੇ ਕਿੱਤੇ ਬਚਾਉਣ ਦੀ ਲੜਾਈ ਆ। ਸੋ ਇਸ ਮੰਚ ਤੋਂ ਅਸੀਂ ਦੱਸਣਾ ਚਾਹੁੰਦੇ ਆ ਵੀ ਜਿਹੜੀ ਲੜਾਈ ਕਿਸਾਨੀ ਦੀ, ਇਹ ਬੜੀ ਵੱਡੀ ਲੜਾਈ ਆ। ਜੇ ਮੈਂ ਮੋਦੀ ਸਰਕਾਰ ਦੀ ਗੱਲ ਕਰਾਂ, ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਉੱਥੇ ਜਦੋਂ ਵੀਰ ਸ਼ੁਭਕਰਮਨ ਸਿੰਘ ਦੇ ਗੋਲੀਆਂ ਵੱਜੀਆਂ।
ਦਿੱਲੀ ਦੀ ਸਰਕਾਰ ਨੂੰ ਨਹੀਂ ਖੋਲ੍ਹਣ ਦੇਵਾਂਗੇ, ਇਹ ਬੋਲ ਰਿਹਾ। ਅੱਜ ਜਾਂ ਭਲਕ ਜਾਂ ਪਰਸੋਂ ਬਥੇਰਾ ਕਿਸਾਨ ਬੈਠਾ ਪੰਜਾਬ 'ਚ, ਹਰਿਆਣੇ 'ਚ, ਅਸੀਂ ਦਿੱਲੀ ਪਹੁੰਚ ਕੇ ਰਹਾਂਗੇ। ਇਹ ਉਹ ਵੀਡੀਓ ਦੇ ਵਿੱਚ ਬੋਲ ਰਿਹਾ। ਉਹ ਇੱਕੀ ਤਰੀਕ ਨੂੰ ਤਿਆਰ ਹੋ ਕੇ ਗਿਆ।
ਸ਼ੁਭਕਰਨ ਸਿੰਘ ਨੂੰ ਵੱਖ-ਵੱਖ ਜਥੇਬੰਦੀਆਂ ਤੋਂ ਹੋਰ
ਸ਼ਰਧਾਂਜਲੀ ਦੇਣ ਲਈ ਪਹੁੰਚੇ ਹੋਏ ਵੱਖ-ਵੱਖ ਜਥੇਬੰਦੀਆਂ ਦੇ ਆਗੂ ਅਰੁਣ ਸਿਨਹਾ, ਬਿਹਾਰ ਕ੍ਰਿਸ਼ੀ ਪਰਿਵਾਰ ਪ੍ਰਧਾਨ ਅਨਿਲ ਖਟਕੜ, ਖਟਕੜ ਟੋਲ ਪਲਾਜ਼ਾ, ਗੁਰਦਾਸ ਸਿੰਘ ਹਰਿਆਣਾ, ਬੀ ਕੇ ਏਕਤਾ ਕਾਲਾਂਵਾਲੀ, ਸੁਖਜੀਤ ਸਿੰਘ ਹਰਦੋ ਝੰਡੇ ਪ੍ਰਧਾਨ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ, ਸੁਖਦੇਵ ਸਿੰਘ ਭੋਜਰਾਜ ਪ੍ਰਧਾਨ ਕਿਸਾਨ ਤੇ ਜਵਾਨ ਭਲਾਈ ਯੂਨੀਅਨ, ਅਮਰਜੀਤ ਸਿੰਘ ਰੜਾ ਪ੍ਰਧਾਨ ਬੀਕੇਯੂ ਆਜ਼ਾਦ ਕਿਸਾਨ ਯੂਨੀਅਨ, ਇੰਦਰਜੀਤ ਸਿੰਘ ਕੋਟਬੁੱਢਾ ਪ੍ਰਧਾਨ ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ, ਗੁਰਿੰਦਰ ਸਿੰਘ ਭੰਗੂ ਪ੍ਰਧਾਨ ਕਿਸਾਨ ਯੂਨੀਅਨ ਸ਼ੇਰੇ ਪੰਜਾਬ, ਹਰਸ਼ਵਿੰਦਰ ਸਿੰਘ ਢਿੱਲੋਂ ਪ੍ਰਧਾਨ ਦੁਆਬਾ ਕਿਸਾਨ ਵੈਲਫੇਅਰ ਕਮੇਟੀ, ਸੁਖਪਾਲ ਸਿੰਘ ਸਹੋਤਾ ਪ੍ਰਧਾਨ ਗੰਨਾ ਸੰਘਰਸ਼ ਕਮੇਟੀ ਦੁਆਬਾ, ਜੁਝਾਰ ਸਿੰਘ ਪ੍ਰਧਾਨ ਬੀਕੇ ਗੜ੍ਹਦੀਵਾਲ, ਗੁਰਪ੍ਰੀਤ ਸਿੰਘ ਛੀਨਾ ਪ੍ਰਧਾਨ ਕਿਸਾਨ ਸੰਘਰਸ਼ ਕਮੇਟੀ, ਬਚਿੱਤਰ ਸਿੰਘ ਕੋਟਲਾ ਕਿਸਾਨ ਨੌਜਵਾਨ ਸੰਘਰਸ਼ ਕਮੇਟੀ, ਹਰਿੰਦਰ ਸਿੰਘ ਚਾਹਲ ਖੇਤੀ।